ਸਾਡੀ ਸਭ ਤੋਂ ਜ਼ਿਆਦਾ ਜਿਹੜੀ ਇੰਪੋਰਟੈਂਟ ਇਨਸਾਨ ਦੇ ਵਿੱਚ ਪ੍ਰੋਬਲਮ ਪਤਾ ਕੀ ਹੈ? DENIAL ਹੈ। ਅਸੀਂ ਸੋਚਦੇ ਹਾਂ ਕਿ ਜੋ ਕਿਸੇ ਨਾਲ ਹੋ ਰਿਹਾ ਨਾ, ਉਹ ਮੇਰੇ ਨਾਲ ਨਹੀਂ ਹੋ ਸਕਦਾ। ਆਹ ਸਭ ਤੋਂ ਵੱਡੀ DENIAL, ਸਭ ਤੋਂ ਵੱਡੀ ਪ੍ਰੋਬਲਮ ਸਾਡੀ ਇਸ ਬ੍ਰੇਨ ਦੀ ਹੈ ਕਿ ਜੋ ਲੋਕਾਂ ਨਾਲ ਬਰਬਾਦੀ ਹੋ ਰਹੀ ਹੈ ਨਾ, ਉਹ ਮੇਰੇ ਨਾਲ ਨਹੀਂ ਹੋਏਗੀ ਜਾਂ ਮੇਰੇ ਨਾਲ ਹੋ ਹੀ ਨਹੀਂ ਰਹੀ। ਅਸਲ 'ਚ ਹੁੰਦਾ ਕੀ ਹੈ ਕਿ ਅਸੀਂ ਸਾਰੇ ਉਸ ਬਰਬਾਦੀ ਦੇ ਵਿੱਚੋਂ ਲੰਘ ਰਹੇ ਹੁੰਦੇ ਹਾਂ, ਇਸ ਵੇਲੇ ਵੀ ਹੋ ਰਹੀ ਹੈ। ਹਾਂ, ਸਿਰਫ ਇਹ ਹੈ ਕਿ ਸਾਡੀ DENIAL ਖਤਮ ਹੋ ਜੇ ਨਾ, ਤੇ ਅਸੀਂ ਸੋਚ ਲਈਏ ਕਿ ਹਾਂ, ਮੇਰੀ ਬਰਬਾਦੀ ਮੈਨੂੰ ਨਜ਼ਰ ਆ ਰਹੀ ਹੈ, ਮੇਰੀ ਬੇਵਸੀ ਮੈਨੂੰ ਨਜ਼ਰ ਆ ਰਹੀ ਹੈ, ਐਂਡ ਮੇਰੀ ਬਰਬਾਦੀ ਦਾ ਜ਼ਿੰਮੇਵਾਰ ਕੋਈ ਦੁਨੀਆ ਨਹੀਂ ਹੈ, ਮੇਰੀ ਬਰਬਾਦੀ ਦਾ ਜ਼ਿੰਮੇਵਾਰ ਮੇਰੇ ਆਪਣੇ ਹੀ ਜ਼ਿੰਦਗੀ ਦੇ ਪਾਰਟਨਰਸ਼ਿਪ ਹੈ। ਮੈਂ ਜਿਹੜਾ ਹਿੱਸਾ ਵਿੱਚ ਪਾ ਰਿਹਾ ਨਾ, ਘੱਟ ਤੋਂ ਘੱਟ ਮੈਂ ਆਪਣਾ ਹਿੱਸਾ ਕੱਢ ਲਾਂ ਉਸ ਬਰਬਾਦੀ 'ਚੋਂ, ਬਸ that's it. ਇਸ ਤੋਂ ਵੱਧ ਮੈਂ ਕੁਝ ਨਹੀਂ ਕਰ ਸਕਦਾ। ਜੇ ਮੈਂ ਇਸ ਤੋਂ ਵੱਧ ਕੋਈ ਰੋਲ ਪਲੇ ਕਰ ਰਿਹਾ ਨਾ, ਕਿ ਮੈਂ ਕਿਸੇ ਨੂੰ ਸਮਝਾਉਣ ਜਾ ਰਿਹਾ ਜਾਂ ਮੈਂ ਕਿਸੇ ਨੂੰ ਬਸ ਹਾਲੋਂ ਬੇਹਾਲ ਹੋ ਗਿਆ। ਪਹਿਲੀ ਗੱਲ ਤਾਂ ਸਭ ਤੋਂ ਪਹਿਲੀ ਗੱਲ ਕਹਿਣੀ, ਇਹ ਗੱਲ ਆਪਣੇ ਆਪ ਨੂੰ ਕਹਿਣੀ ਕਿ ਜਿਹੜੀ ਬਰਬਾਦੀ ਕਿਸੇ ਨਾਲ ਹੋ ਰਹੀ ਹੈ ਨਾ, ਕਿਤੇ ਉਹ ਬਰਬਾਦੀ ਮੇਰੇ ਨਾਲ ਤੇ ਨਹੀਂ ਹੋ ਰਹੀ। ਆਹ ਕੁਐਸਚਨ ਜਦੋਂ ਚੱਲਣਾ ਸ਼ੁਰੂ ਹੋ ਜਾਏਗਾ ਨਾ ਤੁਹਾਡੇ ਅੰਦਰ, ਇੱਕ ਇੱਕ ਚੱਲੀ ਜਾਏ, ਚੱਲੀ ਜਾਏ, ਚੱਲੀ ਜਾਏ, ਚੱਲੀ ਜਾਏ, ਤੁਸੀਂ ਕਿਸੇ ਦੀ ਬਰਬਾਦੀ ਦੇਖ ਕੇ ਜਦੋਂ ਤੁਹਾਡੇ ਅੰਦਰ ਇੱਕ ਕੁਐਸਚਨ ਚੱਲਣਾ ਸ਼ੁਰੂ ਹੋ ਜਾਏਗਾ ਨਾ, ਤੁਹਾਨੂੰ ਆਨਸਰ ਦੀ ਲੋੜ ਨਹੀਂ ਪਏਗੀ। Never expect answer, never expect answer. ਹੁਣ ਤੁਸੀਂ ਦੇਖੋ ਕਿ ਆਸ-ਪਾਸ ਲੋਕ ਇਸੇ ਬਿਮਾਰੀ ਦੇ ਨਾਲ ਜਾ ਰਹੇ ਆ। ਇੱਕ ਹੁੰਦਾ ਕਿ ਉਸ ਵਾਸਤੇ ਤੁਸੀਂ ਐਮਪਥਾਈਜ਼ ਕਰਦੇ ਹੋ, ਤੁਸੀਂ ਸਿੰਪਥਾਈਜ਼ ਕਰਦੇ ਹੋ, ਤੁਸੀਂ ਸੋਚਦੇ ਹੋ ਕਿ ਹਾਂ ਬਈ ਇਹ ਕੀ ਹੋ ਗਿਆ। ਬੜਾ ਸੈਂਸੇਸ਼ਨਲ ਇਮੋਸ਼ਨਲ ਬ੍ਰੇਨ ਕੰਮ ਕਰਦਾ, ਤੁਹਾਨੂੰ ਅਫਸੋਸ ਲੱਗਦਾ। ਹੁਣ ਇਹਦਾ ਸੈਕੰਡ ਪਾਰਟ ਕੀ ਹੈ? Is there anything for you? Is there anything for you? ਤੁਸੀਂ ਕੁਛ ਉਹੋ ਜਿਹਾ ਕੁਛ ਰਸਤਾ ਤਾਂ ਨਹੀਂ ਅਪਣਾ ਰਹੇ, ਐਂਡ ਤੁਸੀਂ ਕਿਤੇ ਰੱਖ ਕੇ ਤਾਂ ਨਹੀਂ ਬੈਠੇ ਵੀ ਉਹਦੇ ਨਾਲ ਹੋਣਾ, ਸਾਡੇ ਨਾਲ ਨਹੀਂ ਹੋਣਾ। ਬੜਾ ਸੀਰੀਅਸ ਮਸਲਾ ਹੈ। ਐਂਡ ਜਦੋਂ ਕੋਈ ਦੇਖੋ ਆਸ-ਪਾਸ ਕੁਛ ਹੁੰਦਾ ਨਾ, ਅਸੀਂ ਥੋੜ੍ਹੀ ਦੇਰ ਵਾਸਤੇ ਬੜੇ ਗਮਗੀਨ ਸੀਰੀਅਸ ਹੋ ਜਾਂਦੇ ਹਾਂ, ਬਟ ਅਸੀਂ ਇੱਕ DENIAL 'ਚ ਰਹਿੰਦੇ ਹਾਂ ਕਿ ਇਹ ਸਿਰਫ ਕਿਸੇ ਨਾਲ ਹੋਇਆ, ਮੇਰੇ ਨਾਲ ਨਹੀਂ ਹੋ ਸਕਦਾ। ਹਾਲਾਂਕਿ ਅਸੀਂ ਉਸ ਰਸਤੇ 'ਤੇ ਕੁਛ ਨਾ ਕੁਛ ਅਸੀਂ ਵੀ ਚੱਲ ਰਹੇ ਹੁੰਦੇ ਹਾਂ। ਕੋਈ ਇਹ ਗੱਲ ਨਹੀਂ ਹੁੰਦੀ ਕਿ ਉਹ ਵੱਖਰੀ ਚੀਜ਼ ਹੁੰਦੀ ਹੈ, ਅਸੀਂ ਵੱਖਰੇ ਹੁੰਦੇ ਹਾਂ। ਹਾਂ, ਉਹਦੇ ਵਿੱਚ ਅਸੀਂ ਲੱਭਦੇ ਹਾਂ ਕਿ ਇਹ ਇਨਸਾਨ ਮੈਡੀਸਨ ਨਹੀਂ ਸੀ ਖਾ ਰਿਹਾ, ਇਹ ਪ੍ਰੋਗਰਾਮ 'ਚ ਨਹੀਂ ਸੀਗਾ। ਅਸੀਂ ਵੀ ਆਪਣੇ ਅੰਦਰ ਝਾਤੀ ਮਾਰੀਏ ਕਿ ਅਸੀਂ ਕਿੰਨੀ ਕੁ ਮੈਡੀਸਨ ਦੇ ਵਾਸਤੇ ਰਿਸਪੈਕਟ ਹੈ, ਅਸੀਂ ਪ੍ਰੋਗਰਾਮ ਦੇ ਵਿੱਚ ਕਿੰਨੇ ਕੁ ਇਨਵੋਲਵਡ ਹਾਂ। ਕੀ ਗੱਲ ਸਾਨੂੰ ਆਪਣੀ ਬਿਮਾਰੀ ਦਿਖ ਗਈ ਹੈ? ਤੁਹਾਨੂੰ ਕੀ ਲੱਗਦਾ ਕਿ ਜਿਹੜੀ DENIAL ਤੁਸੀਂ ਅੱਜ ਤੋੜੀ ਹੈ, ਉਹ ਕੱਲ੍ਹ ਵਾਸਤੇ ਸਫੀਸ਼ੀਐਂਟ ਹੋਏਗੀ? ਕੱਲ੍ਹ ਇੱਕ ਹੋਰ DENIAL ਆਏਗੀ।
ਕੱਲ੍ਹ ਇੱਕ ਹੋਰ ਦਿਮਾਗ ਦਾ ਇੱਕ ਇਹੋ ਜਿਹਾ ਰੈਸ਼ਨਲਾਈਜੇਸ਼ਨ ਆਏਗੀ ਜਿਹੜੀ ਸਾਨੂੰ ਕਹੇਗੀ ਕਿ not with you, not with you, ਤੇਰੇ ਨਾਲ ਥੋੜ੍ਹੀ ਹੈ, ਤੇਰੀ ਬਰਬਾਦੀ ਇੰਨੀ ਥੋੜ੍ਹੀ ਹੋਈ ਹੈ। ਐਂਡ ਤੁਸੀਂ ਉਹ ਚੀਜ਼ਾਂ ਕਾਊਂਟ ਕਰੋਗੇ ਜਿਹੜੀਆਂ ਕਿ ਤੁਹਾਡੇ ਨਾਲ ਨਹੀਂ ਹੋਈਆਂ ਪਰ ਕਿਸੇ ਹੋਰ ਇਨਸਾਨ ਨਾਲ ਹੋਈਆਂ। ਐਂਡ DENIAL ਕੀ ਚੀਜ਼ ਹੈ? ਤੁਹਾਨੂੰ ਉਸ ਵੇਲੇ ਨਜ਼ਰ ਹੀ ਨਹੀਂ ਆਏਗਾ ਕਿ ਤੁਹਾਡੇ ਨਾਲ ਵੀ ਸੇਮ ਹੋਇਆ ਹੋਇਆ। ਅਸੀਂ ਕੋਈ ਬਹੁਤ ਦੂਰ ਨਹੀਂ ਹੁੰਦੇ। ਹਾਂ, ਉਹ ਕਿਸੇ ਨਾਲ ਦੁਰਘਟਨਾ ਹੁੰਦੀ ਹੈ, ਤੁਹਾਡੇ ਨਾਲ ਕੋਈ ਦੁਰਘਟਨਾ ਹਾਲੇ ਨਹੀਂ ਹੋਈ, ਪਰ ਇਹ DENIAL ਹੈ ਕਿ ਜੇ ਤੁਸੀਂ ਕਹਿੰਦੇ ਹੋ ਕਿ ਹਾਂ ਜੀ ਉਹਦੇ ਵਿੱਚ ਇਹ ਰੀਜ਼ਨ ਸੀ, ਉਹਦੇ 'ਚ ਆਹ ਰੀਜ਼ਨ ਸੀ, ਉਹਦੇ 'ਚ ਵੀ ਉਹੀ ਰੀਜ਼ਨ ਸੀ ਜੋ ਸਾਡੇ ਅੰਦਰ ਹੈ। ਉਹਦੇ ਅੰਦਰ ਵੀ DENIAL ਸੀ, ਸਾਡੇ ਅੰਦਰ ਵੀ ਹੈ। ਉਹਦੀ ਬਿਮਾਰੀ ਦੇ ਹਿਸਾਬ ਨਾਲ ਜਿੰਨੀ ਇਨਵੈਸਟਮੈਂਟ ਚਾਹੀਦੀ ਸੀਗੀ ਇਸ ਪ੍ਰੋਗਰਾਮ ਦੀ, ਅਸੀਂ ਵੀ ਉਨੀ ਨਹੀਂ ਕਰ ਰਹੇ। ਇਹ ਮੈਂ ਤੁਹਾਨੂੰ 100% ਕਹਿ ਦਿੰਦਾ। ਮੈਂ ਆਪਣੇ ਆਪ 'ਤੇ ਕਰਕੇ ਦੇਖਦਾ ਕਿ ਕੀ ਤੂੰ ਓਨਾ ਇਨਵੈਸਟ ਕਰ ਰਿਹਾ, ਕੀ ਤੂੰ ਸਾਰੀਆਂ ਚੀਜ਼ਾਂ ਅਪਲਾਈ ਕਰ ਰਿਹਾ, ਕੀ ਤੂੰ ਸਾਰੀਆਂ ਸਕਿੱਲਸ ਅਪਲਾਈ ਕਰ ਰਿਹਾ ਆਪਣੇ 'ਤੇ। ਨਹੀਂ ਆਉਂਦੀਆਂ ਜੀ, ਨਹੀਂ ਆਉਂਦੀ। DENIAL ਕੋਈ ਐਡੀ ਸੌਖੀ ਚੀਜ਼ ਥੋੜ੍ਹੀ ਹੈ। DENIAL ਅਨਕੌਂਸ਼ੀਅਸ ਲੈਵਲ 'ਤੇ ਹੁੰਦੀ ਹੈ ਐਂਡ DENIAL ਉਨੀ ਜ਼ਿਆਦਾ ਸਟਰੋਂਗ ਹੁੰਦੀ ਹੈ ਜਿੰਨਾ ਕਿ ਕੋਈ ਇੰਟੈਲੀਜੈਂਟ ਹੁੰਦਾ। ਐਂਡ ਤੁਹਾਡਾ ਇੱਕ ਇੰਟੈਲੀਜੈਂਟ ਬ੍ਰੇਨ ਹੁੰਦਾ ਜਿਹੜਾ ਕਿ ਤੁਹਾਨੂੰ ਬਾਰ-ਬਾਰ ਫੀਡ ਕਰਦਾ ਰਹਿੰਦਾ, not with you, not with you, ਤੂੰ ਤਾਂ ਬਹੁਤ ਪ੍ਰੋਗਰਾਮ 'ਚ ਹੈ, ਤੂੰ ਤਾਂ ਬਹੁਤ ਕੀ ਪ੍ਰੋਗਰਾਮ 'ਚ ਅਸੀਂ ਕਿੰਨੀ ਮਿਹਨਤ ਕਰ ਰਹੇ ਹਾਂ, ਅਸੀਂ ਕਿੰਨੀ ਕੁ ਮਿਹਨਤ ਕਰ ਰਹੇ ਹਾਂ। ਦੇਖੋ, ਜਦੋਂ ਕਿਸੇ ਇਨਸਾਨ ਨੂੰ ਆਸ-ਪਾਸ ਦੇਖੋ ਨਾ ਬਰਬਾਦੀ, ਬੇਵਸੀ, ਜਾਂ ਕਿਸੇ ਦੀ ਦੇਖੋ ਖੱਜਲ ਖਰਾਬੀ, ਜਾਂ ਕਿਸੇ ਦਾ ਦੇਖੋ ਕਿ ਤੁਸੀਂ ਸਭ ਕੁਝ ਜਾ ਰਿਹਾ, ਹਮੇਸ਼ਾ ਨਜ਼ਰ ਆਪਣੇ 'ਤੇ ਰੱਖੋ, ਕਿਸੇ ਬਾਰੇ ਕੋਈ ਗੱਲ ਨਾ ਕਰੋ, ਹਮੇਸ਼ਾ ਨਜ਼ਰ ਆਪਣੇ 'ਤੇ ਰੱਖੋ ਕਿ ਮੇਰੀ ਬਰਬਾਦੀ ਹੈ, ਮੈਨੂੰ ਨਜ਼ਰ ਆ ਰਹੀ ਹੈ। ਦੇਖੋ, ਹੈਗੇ ਤੇ ਅਸੀਂ ਬਰਬਾਦ ਹੀ ਹਾਂ, ਹੈਗੇ ਅਸੀਂ ਬੇਵੱਸ ਹੀ ਹਾਂ, ਹੈਗੇ ਅਸੀਂ ਆਊਟ ਆਫ ਟਰੈਕ ਹੀ ਹਾਂ। ਸਾਡੀ ਜ਼ਿੰਦਗੀ ਕੋਈ ਟਰੈਕ ਟਰੂਕ 'ਤੇ ਕੋਈ ਨਹੀਂ ਹੈਗੀ। ਉਹ ਵੱਖਰੀ ਗੱਲ ਹੈ ਕਿ ਤੁਸੀਂ ਬਰਬਾਦੀ ਨੂੰ ਤੁਹਾਨੂੰ ਨਜ਼ਰ ਨਹੀਂ ਆ ਰਹੀ because ਉੱਤੇ ਪਰਦੇ ਬੜੇ ਪਏ ਹੋਏ ਆ, ਐਂਡ ਕਿਸੇ ਨਾ ਕਿਸੇ ਤਰੀਕੇ ਅਸੀਂ ਉਹ ਪਰਦੇ ਢੱਕੇ ਹੋਏ ਆ। ਹੁਣ ਮੈਨੂੰ ਦੱਸੋ ਕਿ ਉਹ ਪਰਦੇ ਢੱਕਣ ਦੇ ਵਿੱਚ ਫਾਇਦਾ ਹੈ ਕਿ ਉਹਨਾਂ ਪਰਦਿਆਂ ਨੂੰ ਚੁੱਕਣ 'ਚ ਫਾਇਦਾ ਅੱਜ ਦੇ ਦਿਨ 'ਚ?